ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ ਦੋਸਤੋ, ਪਿੰਡ ਦਾਨੇ ਵਾਲਾ, ਤਹਿਸੀਲ ਧਰਮਕੋਟ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਇਹ, ਪਰ ਨੇੜੇ ਇਹ ਫਤਿਹਗੜ੍ਹ ਪੰਜਤੂਰ ਦੇ ਰਹਿਣ ਦਾ। ਤੇ ਅੱਜ ਦੀ ਵੀਡੀਓ ਵਿੱਚ ਬਾਈ ਕੋਲ ਦੋ ਨਗ ਆ ਜਿਹੜੇ ਆਪਾਂ ਸਾਹਮਣੇ ਸਕਰੀਨ ਤੇ ਦੇਖ ਰਹੇ ਆ। ਮੁੱਲ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ ਇਸ ਏਰੀਏ ਦੇ ਵਿੱਚ। ਬਾਕੀ ਗੱਲਾਂ ਬਾਤਾਂ ਆਪਾਂ ਡਿਟੇਲ ਬਾਈ ਤੋਂ ਲੈ ਲਾਂਗੇ। ਦੋਨੇ ਨਗ ਸੂਏ ਸਵਾਏ ਆ ਤੇ ਬੇਨਤੀ ਮੇਰੀ ਹਰ ਵਾਰੀ ਇਹੀ ਹੁੰਦੀ ਹੈ ਵੀ ਕਿਸੇ ਵੀ ਪਸ਼ੂ ਦੀ ਤਸੱਲੀ ਪਰਖ ਤੁਸੀਂ ਇੱਥੇ ਆ ਕੇ ਕਰਨੀ ਹੁੰਦੀ ਆ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆ ਜੀ ਬਾਈ ਕਰਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਨਾਮ ਤੇ ਐਡਰੈਸ ਦੱਸ ਦਈਏ ਬਾਈ।
ਨਾਮ ਮੇਰਾ ਰਵਿੰਦਰ ਸਿੰਘ, ਪਿੰਡ ਦਾਨੇ ਵਾਲਾ, ਜ਼ਿਲ੍ਹਾ ਮੋਗਾ ਵੀਰੇ।
ਠੀਕ ਆ, ਮੋਬਾਈਲ ਨੰਬਰ ਬੋਲ ਦੀਂ ਬਾਈ।
ਮੋਬਾਈਲ ਨੰਬਰ 9855 38176।
ਠੀਕ ਆ, ਨੰਬਰ ਜਿਹੜਾ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਬਾਈ ਦਾ ਚੱਲੀ ਜਾਂਦਾ ਬਾਈ।
ਹਾਂਜੀ।
ਇੱਕ ਨੰਬਰ ਸਾਹਮਣੇ ਆਪਾਂ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਵੀ ਹੈ ਤੇ ਕਦੋਂ ਦੀ ਸੂਈ ਹੈ ਬਾਈ?
ਇਹ ਵੀਰੇ ਦੂਜਾ ਸੂਆ ਸੂਈ ਆ।
ਠੀਕ ਆ।
ਤੇ ਸੂਈ ਨੂੰ ਹੋ ਗਏ ਹੋਣਗੇ 10 ਤੋਂ 12 ਦਿਨ ਹੋ ਗਏ ਹੋਣਗੇ। ਮਗਰ ਵੱਛੀ ਆ ਵੀਰੇ।
10 ਤੋਂ 12 ਮਗਰ ਵੱਛੀ ਆ।
ਹਾਂਜੀ।
ਠੀਕ ਆ, ਤੇ ਜੇਰ ਜੂਰ ਦੀ ਬਾਈ?
ਜੇਰ ਜੂਰ ਦੀ ਓਕੇ ਆ ਵੀਰੇ।
ਓਕੇ ਆ।
ਹਾਂਜੀ।
ਦੁੱਧ ਕਿੰਨਾ ਹਾਜ਼ਰ ਆ ਬਾਈ?
ਦੁੱਧ ਵੀਰੇ ਇਸ ਟਾਈਮ 10 ਕਿਲੋ ਆ ਜਾਣਾ ਦੋਨਾਂ ਟਾਈਮਾਂ ਦਾ ਵੀਰੇ।
ਦੋਨਾਂ ਟਾਈਮਾਂ ਦਾ? ਦੋ ਡੰਗ ਚੋ ਸਕਦਾ ਬਈ ਅਗਲਾ?
ਭਲਾ ਕੋਈ ਚਾਰ ਡੰਗ ਚੋਏ ਵੀਰੇ, ਇੱਥੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ, ਥਣਾਂ ਥੁਣਾ ਦੀ ਚਵਾਈ ਚੂਈ ਦੀ ਓਕੇ ਆ।
ਜਵਾਬ ਸਮਾ ਦੀ ਇੱਕ ਨੰਬਰ ਆ ਵੀਰੇ। ਹਾਂਜੀ।
ਠੀਕ ਆ, ਤੋਰ ਦੀ ਬਈ, ਕਢਾ ਦੀ ਗੇੜਾ। ਦੂਜਾ ਸੂਆ, ਤਾਜੀ ਸੂਈ, ਮਗਰ ਦੋਸਤੋ ਆ ਗਈ ਵੱਛੀ। ਤੇ ਵੱਛੀ ਤੋਂ ਤੁਸੀਂ ਆਈਡੀਆ ਲਾ ਸਕਦੇ ਹੋ ਵੀ ਕਿੰਨਾ ਕੁ ਸਮਾਂ ਹੋ ਸਕਦਾ ਸੂਈ ਨੂੰ। ਸਾਹਮਣੇ ਵੱਛੀ ਹੈ, ਜੇਰ ਦੀ ਕੰਪਲੀਟ ਆ। 10 ਲੀਟਰ ਦੁੱਧ ਜਿਹੜਾ ਇਹਦਾ ਰੈਡੀ ਆ ਦੋਨਾਂ ਟਾਈਮਾਂ ਦਾ, ਦੋ ਟਾਈਮ, ਤਿੰਨ ਟਾਈਮ, ਜਿੰਨਾ ਟਾਈਮ ਤੁਸੀਂ ਜੀ ਕਰਦਾ ਤਸੱਲੀ ਕਰ ਸਕਦੇ ਹੋ। ਸੂਈ ਸਵਾਈ ਆ, ਸੂਈ ਸਵਾਈ ਦਾ ਫਾਇਦਾ ਹੋ ਜਾਂਦਾ, ਨਾਲ ਤਾਂ ਦੁੱਧ ਪਤਾ ਲੱਗ ਜਾਂਦਾ, ਨਾਲੇ ਥਣਾਂ ਦਾ ਪਤਾ ਲੱਗ ਜਾਂਦਾ ਹੈਗਾ। ਬਾਕੀ ਚਾਰ ਹੀ ਥਣ ਆ, ਹੱਥੀ ਚਵਾਈ ਵਾਲਾ ਥਣ ਆ ਤੇ ਕੋਈ ਫੋੜ ਛਾਂ ਨਹੀਂ ਗੀ। ਨੇੜੇ ਤੋਂ ਦਿਖਾਣੇ, ਨੇੜੇ ਤੋਂ ਚੈੱਕ ਕਰ ਲਓ ਤੁਸੀਂ ਇਹਦਾ।
ਬਹੁਤ ਚੰਗੀ ਆ ਵੀਰੇ, ਦੁੱਧ ਵੀ ਮੱਝਾਂ ਦਾ, ਠੰਡੀ ਸੀਲ।
ਠੀਕ ਆ, ਸੁਭਾਅ ਦੀ ਆ ਗਈ ਬਾਈ ਦਾ ਵੀ ਠੰਡੀ ਸੀਲ, ਦੁੱਧ ਵੀ ਆ ਗਿਆ ਮੱਝਾਂ ਵਰਗਾ, ਕਿਉਂਕਿ ਆਪ ਆ ਗਈ ਇਹ ਕ੍ਰੋਸ ਅੰਗ ਚ, ਬੱਚਾ ਇਹਨੇ HF ਨੂੰ ਜਨਮ ਦਿੱਤਾ ਹੈਗਾ।
ਹਾਂਜੀ।
ਠੀਕ ਆ, ਵੱਡੀ ਵੱਡੀ ਬਹੁਤ ਆ। ਤੇ ਬਈ ਇਹਦਾ ਫਿਰ ਮੁੱਲ ਕੀ ਰਹੂਗਾ ਬਈ?
ਇਹ ਵੀਰੇ 40,000 ਚ 200 ਕਿਲੋਮੀਟਰ ਪਹੁੰਚ ਕਰਾਂਗੇ।
40,000 ਤੋਂ 200 ਕਿਲੋਮੀਟਰ ਤੱਕ ਪਹੁੰਚ।
ਹਾਂਜੀ।
ਠੀਕ ਆ, ਕਿੰਨਾ ਕੁ ਦੁੱਧ ਪਿਆ ਸਕਦੀ ਅੱਗੇ?
ਦੁੱਧ ਵੀਰੇ 13-14 ਕਿਲੋ ਗਾਂ ਸੇਵਾ ਦੇ ਗਾਂ, ਜਿੰਨੀ ਸੇਵਾ ਕਰ ਲੂ ਓਨਾ ਦਿੱਤੀ ਉਹ ਗਾਂ, ਕਿਉਂਕਿ ਇਹਨਾਂ ਰੁੱਤ ਆ ਗਈ, ਸਿਆਲ ਆ ਗਿਆ ਵੀਰੇ।
13 14। ਠੀਕ ਆ, ਠੀਕ ਆ, ਸਹੀ ਆ।
ਹਾਂਜੀ।
ਲਓ ਦੋਸਤੋ, ਇਸ ਟਾਈਮ 10 ਲੀਟਰ ਤੁਸੀਂ ਬਾਈ ਤੋਂ ਰੈਡੀ ਲੈ ਸਕਦੇ ਹੋ। ਅੱਗੇ ਆ ਜਾਈਏ ਬਾਈ 2 ਨੰਬਰ।
ਇਹ ਵੀਰੇ ਦੂਜਾ ਸੂਆ ਸੂਈ ਆ ਵੈੜ।
ਕਦੋਂ ਦੀ ਸੂਈ ਆ ਕਿ ਤੋਕੜੀ ਆ?
ਤੋਕੜਾ ਵੀਰੇ, ਕੱਲ ਦੀ ਹੀਟ ਹੀ ਆ ਵੈੜ।
ਅੱਛਾ, ਠੀਕ ਆ, ਔਨ ਹੀਟ ਆ।
ਹਾਂਜੀ। ਇਹ ਔਨ ਹੀਟ ਆ। ਦੁੱਧ 12 ਕਿਲੋ ਆ, 11 ਕਿਲੋ ਦੋ ਡੰਗ ਕੋਈ ਤਿੰਨ ਡੰਗ ਚੋ ਕੇ ਲੈ ਜੇ ਮੇਰਾ ਵੀਰ।
ਹਾਂ,
ਹੁਣ ਕਿਉਂਕਿ ਹੀਟ ਕਾਰਨ 11 ਕਿਲੋ ਦੁੱਧ ਆ ਇਹਦੇ ਹਲੇ।
ਠੀਕ ਆ,
ਸੂਆ ਇਹ ਦੂਜਾ ਵਾ, ਇਹਨੂੰ ਆਪਦੀ ਮਰਜ਼ੀ ਦਾ ਟੀਕਾ ਜਿਹੜਾ ਮਰਜ਼ੀ ਲਵਾ ਲੇ।
ਠੀਕ ਠੀਕ ਆ।
ਹਾਂਜੀ।
ਥਣਾ ਥੁਣਾ ਦੀ ਚੁਆਪ ਸਮਾ ਦੀ ਓਕੇ ਆ।
ਜਵਾਬ ਸਮਾ ਦੀ ਇੱਕ ਨੰਬਰ ਆ ਵੀਰੇ। ਓਕੇ।
ਠੀਕ ਆ। ਲਓ ਦੋਸਤੋ, ਇਹ ਆ ਗਈ ਤੋਕੜ, ਵੱਡੀ ਵੱਡੀ ਵੀ ਬਹੁਤ ਆ ਤੇ ਬਾਕੀ ਵਜਨ ਜਾਣ ਵਾਲੀ ਆ।
ਬਰੀਡ ਬਹੁਤ ਆ ਵੀਰੇ ਵੱਛੀ ਦੀ।
ਬਾਈ ਦਾ ਤਾਂ ਵੀ ਔਨ ਹੀਟ ਆ, ਕੋਈ ਵੀ ਵੀਰ ਆਪਦੀ ਮਰਜ਼ੀ ਦਾ ਸੀਮਨ ਲਵਾ ਸਕਦਾ। ਤੇ ਬਾਕੀ ਹਵਾਨੇ ਤੋਂ ਤੁਹਾਨੂੰ ਜੱਜਮੈਂਟ ਹੋ ਜਾਊਗੀ ਵੀ ਸੂਈ ਦਾ ਸਮਾਂ ਇਹਦਾ ਕਿੰਨਾ ਕੁ ਹੋ ਸਕਦਾ।
ਥਣ ਥੁਣ ਬਹੁਤ ਚੰਗਾ ਵੀਰੇ।
ਠੀਕ ਆ, 12 ਲੀਟਰ ਦੁੱਧ ਹਾਜ਼ਰ ਆ। ਔਨ ਹੀਟ ਕਰਕੇ ਬਾਈ ਕਹਿੰਦਾ 11 ਲੀਟਰ ਮੰਨ ਕੇ ਦੋ ਡੰਗ ਚਾਰ ਡੰਗ ਬਾਈ ਦੇ ਘਰੇ ਤਸੱਲੀ ਤੁਸੀਂ ਕਰ ਸਕਦੇ ਹੋ, ਤੁਹਾਡਾ ਹੱਕ ਵੀ ਹੁੰਦਾ ਹੈਗਾ। ਬਾਕੀ ਥਣ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਥਣ ਆ ਕੇ ਚਾਰ ਹੀ ਦੋਵਾਂ ਵਹਿੜਾਂ ਦੇ, ਕੋਈ ਫੋਟ ਸ਼ੱਕ ਨਹੀਂ ਗੀ।
ਦੁੱਧ ਦੀ ਗੱਲ ਰਹਿੰਦੀ ਆ, ਦੁੱਧ ਹਮੇਸ਼ਾ ਦੋਸਤੋ ਤੁਹਾਡੀ ਸੇਵਾ ਤੇ ਸਮਝਦਾ ਹੁੰਦਾਗਾ, ਪਰ ਸੂਏ ਸਵਾਏ ਨਾਗਾ ਦੋ ਡੰਗ ਤੁਸੀਂ ਚੋ ਸਕਦੇ ਹੋ। ਵਜਨ ਵੁਜਨ ਦੇ ਪੱਖ ਤੋਂ ਇਹ ਵੀ ਹੈਗੀ ਚੰਗੀ ਬਈ। 12 ਲੀਟਰ ਦੁੱਧ ਦੇ ਹਿਸਾਬ ਨਾਲ ਤੇ ਇਹਦਾ ਮੁੱਲ ਕੀ ਰਹੂਗਾ?
ਇਹ ਵੀਰੇ 38,000 ਚ 200 ਕਿਲੋਮੀਟਰ ਪਹੁੰਚ ਕਰਾਂਗੇ।
38,000 ਚ 200 ਕਿਲੋਮੀਟਰ ਤੱਕ।
ਹਾਂਜੀ।
ਠੀਕ ਹੈ, ਲਓ ਦੋਸਤੋ, 38,000 ਚ ਬਾਈ ਦਾ ਵੀ ਇਹਦੀ ਪਹੁੰਚ ਹੋ ਜੂਗੀ 200 ਕਿਲੋਮੀਟਰ ਤੱਕ। ਤੇ ਤਾਜੀ ਸੂਈ ਮਗਰ ਵੱਛੀ 13-14 ਲੀਟਰ ਵਾਲੀ 40,000 ਚ ਬਾਈ ਨੇ ਪਹੁੰਚ ਇਹਦੀ ਕਰ ਦੇਣੀ। ਦੋ ਹੀ ਨਾਗਾ ਬਾਈ ਅੱਜ?
ਦੋ ਹੀ ਨਗ ਵੀਰੇ।
ਦੋ ਹੀ ਨਾਗਾ। ਪਿੰਡ ਬਾਈ ਦਾ ਦਾਨੇ ਵਾਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ, ਤੇ ਨੰਬਰ ਲਗਾਤਾਰ ਥੱਲੇ ਸਕਰੀਨ ਤੇ ਚੱਲਦਾ ਰਹੂਗਾ, ਬਾਈ ਨਾਲ ਸੰਪਰਕ ਕਰ ਲਿਓ। ਪੂਰੀ ਵੀਡੀਓ ਦੇਖਣ ਲਈ ਧੰਨਵਾਦ।